बोलो राधा कृष्ण भगवान की जय। आज बड़ा ही पवित्र दिन है, कृष्ण जन्माष्टमी। कृष्ण जन्माष्टमी का त्योहार पूरे भारतवर्ष में बड़ी श्रद्धा के साथ मनाया जाता है और सभी श्रद्धालु मंदिर में आके बड़ी श्रद्धा के साथ इसको मनाते हैं और ये पर्व बड़ी ही धूमधाम के साथ पूरे भारतवर्ष में भाद्रपद कृष्ण पक्ष अष्टमी की को ये अष्टमी की तिथि वाले दिन ये मनाया जाता है। आज के दिन भगवान श्री कृष्ण का अवतार हुआ। राक्षसों का नाश करने के लिए, पाप को खत्म करने के लिए भगवान श्री कृष्ण ने द्वापर युग में अवतार लिया और कंस जैसे अत्याचारियों का नाश करने के लिए उन्होंने मथुरा में अवतार लिया। देवकी के गर्भ से उन्होंने अवतार लेकर माँ जशोदा के घर में उन्होंने उनका पालन पोषण हुआ और उन्होंने पाप का नाश करने के बाद अपने इस धरातल को छोड़कर अपने सुरा धाम में चले गए। अपने धाम में जाने के बाद यही उन्होंने संदेश दिया कि पाप कितना भी बड़ा हो, लेकिन एक ना एक दिन वो खत्म होता है। और हर युग में जब जब पाप और अत्याचार बढ़ता है, भगवान अवतार लेते हैं और अवतार लेकर पाप को खत्म करते हैं, पाप का नाश करके पापियों को खत्म करते हैं और संत, महात्मा, ब्राह्मण और गाय, इनका उद्धार करने के लिए भगवान अवतार लेते हैं। बोल राधा कृष्ण भगवान की जय।
ਬੋਲ ਸ਼੍ਰੀ ਰਾਧਾ ਕ੍ਰਿਸ਼ਨ ਭਗਵਾਨ ਕੀ ਜੈ। ਮੇਰੇ ਵੱਲੋਂ ਪਿੰਡ ਪੂਰੋਵਾਲ ਅਰਾਈਆਂ ਦੀ ਸਮੂਹ ਸੰਗਤ ਅਤੇ ਭਾਰਤ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜੀ ਜੀ ਦੇ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੂਰੇ ਭਾਰਤ ਵਰਸ਼ ਵਿੱਚ ਅੱਜ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦਿਨ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਪਿੰਡ ਪੂਰੋਵਾਲ ਅਰਾਈਆਂ ਦੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਤਿਉਹਾਰ ਬੜੀ ਹੀ ਧੂਮ-ਧਾਮ ਨਾਲ ਅਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਪਿੰਡ ਪੂਰੋਵਾਲ ਅਰਾਈਆਂ ਦੀ ਸੰਗਤ ਪੂਰੇ ਜੋਸ਼ ਨਾਲ ਇਸ ਪਾਵਨ ਤਿਉਹਾਰ ਨੂੰ ਮਨਾਉਣ ਲਈ ਆਪਣਾ ਵੱਧ ਚੜ੍ਹ ਕੇ ਯੋਗਦਾਨ ਦੇ ਰਹੀ ਹੈ। ਸ਼੍ਰੀ ਕ੍ਰਿਸ਼ਨ ਜੀ ਭਗਵਾਨ ਜੀ ਦਾ ਜਨਮ ਦਿਨ ਬੁਰਾਈ ਤੇ ਇੱਕ ਚੰਗਿਆਈ ਦੀ ਜਿੱਤ ਦਾ ਪ੍ਰਤੀਕ ਹੈ। ਜਿਵੇਂ ਜਿਵੇਂ ਇਸ ਦੁਨੀਆ ਉੱਤੇ ਅਤਿਆਚਾਰ ਹੋਇਆ ਹੈ, ਉਸੇ ਤਰ੍ਹਾਂ ਹਰ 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 ਇੱਕ ਅਲੱਗ-ਅਲੱਗ ਟਾਈਮ ਵਿੱਚ ਭਗਵਾਨ ਜੀ ਨੇ ਆਪਣਾ ਅਲੱਗ-ਅਲੱਗ ਰੂਪ ਪ੍ਰਗਟ ਕਰਕੇ ਉਸ ਅਤਿਆਚਾਰ ਦਾ ਅੰਤ ਕੀਤਾ ਹੈ। ਇਸੇ ਤਰ੍ਹਾਂ ਦੁਆਪਰ ਯੁੱਗ ਵਿੱਚ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ ਬਾਲ ਰੂਪ ਵਿੱਚ ਪ੍ਰਗਟ ਹੋ ਕੇ ਕੰਸ ਅਤੇ ਹੋਰ ਵੱਡੇ ਵੱਡੇ ਰਾਖਸ਼ਾਂ ਦਾ ਅੰਤ ਕਰਕੇ ਚੰਗਿਆਈ ਦਾ ਪ੍ਰਤੀਕ ਪੇਸ਼ ਕੀਤਾ ਹੈ ਅਤੇ ਇਸ ਦੁਨੀਆ ਨੂੰ ਚੰਗਿ- ਚੰਗਿਆਈ ਦੇ ਰਸਤੇ ਤੇ ਚੱਲਣ ਦੀ ਸਿੱਖਿਆ ਦਿੱਤੀ ਹੈ। ਮੇਰੇ ਵੱਲੋਂ ਫਿਰ ਪੂਰੇ ਨਗਰ ਵਾਸੀਆਂ ਨੂੰ ਇੱਕ ਵਾਰ ਸ਼੍ਰੀ ਕ੍ਰਿਸ਼ਨ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਬੋਲ ਸ਼੍ਰੀ ਕ੍ਰਿਸ਼ਨ ਰਾਧਾ ਕ੍ਰਿਸ਼ਨ ਭਗਵਾਨ ਕੀ ਜੈ।
ਬੋਲ ਸ਼੍ਰੀ ਰਾਧੇ ਕ੍ਰਿਸ਼ਨ ਮਹਾਰਾਜ ਕੀ ਜੈ। ਅੱਜ ਸਮੂਹ ਨਗਰ ਪਿੰਡ ਪੂਰੋਵਾਲ ਅਰਾਈਆਂ ਵੱਲੋਂ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ ਮਹਾਰਾਜ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ ਜਨਮ ਲਿਆ। ਇਹ ਜਨਮ ਲਿਆ ਜਦੋਂ ਇਹਨਾਂ ਨੇ, ਇਹਨਾਂ ਦੇ ਮਾਤਾ ਪਿਤਾ ਉਸ ਸਮੇਂ ਕੈਦ ਸੀ, ਬੇੜੀਆਂ ਪਈਆਂ ਸੀ। ਜਦੋਂ ਇਹਨਾਂ ਦੇ ਜਨਮ ਲੈਂਦਿਆਂ ਸਾਰ ਉਹ ਬੇੜੀਆਂ ਜਿਹੜੀਆਂ ਆਪਣੇ ਆਪ ਜਿਹੜੀਆਂ ਉਹ ਟੁੱਟ ਗਈਆਂ। ਸੋ ਉਸ ਸਮੇਂ ਦੇ ਇਹਨਾਂ ਦੇ ਮਾਮਾ ਜੀ ਕੰਸ ਰਾਜ, ਜਿਨ੍ਹਾਂ ਦਾ ਨਾਮ ਕੰਸ ਸੀ, ਉਹਨਾਂ ਨੇ ਬਹੁਤ ਅਤਿਆਚਾਰ ਉਸ ਸਮੇਂ ਵਿੱਚ ਕੀਤੇ। ਸੋ ਭਗਵਾਨ ਨੂੰ ਆਪ ਧਰਤੀ ਤੇ ਕ੍ਰਿਸ਼ਨ ਮਹਾਰਾਜ ਨੂੰ ਆਉਣਾ ਪਿਆ ਤੇ ਉਹਨਾਂ ਦਾ ਜਿਹੜਾ ਵਾ ਉਹ ਖਾਤਮਾ ਕੀਤਾ ਬੁਰਾਈ ਦਾ ਤੇ ਹਮੇਸ਼ਾ ਸੱਚਾਈ ਤੇ ਚੱਲਣ ਦੇ ਲੋਕਾਂ ਨੂੰ ਨਾਲੇ ਪ੍ਰਤੀਕ ਅਹ, ਦੱਸਿਆ ਵੀ ਇਹ ਮਾਰਗ ਤੇ ਚੱਲੋ। ਸੋ ਆ ਮੈਂ ਆਪਣੇ ਵੱਲੋਂ ਤੇ ਸਮੂਹ ਨਗਰ ਵਾਸੀਆਂ ਵੱਲੋਂ ਪੂਰੇ ਭਾਰਤ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਦੇਣਾ। ਸੋ ਅੱਗੇ ਤੋਂ ਇਹ ਜਿਹੜੇ ਤਿਉਹਾਰ ਆ, ਕੋਈ ਵੀ ਤਿਉਹਾਰ ਆ, ਪਿੰਡ ਪੂਰੋਵਾਲ ਦੀ ਸਮੂਹ ਸੰਗਤ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਆ, ਚਾਹੇ ਉਹ ਕੋਈ ਵੀ ਦਿਨ ਤਿਉਹਾਰ ਹੋਵੇ। ਸੋ ਇਸ ਕਰਕੇ ਸਮੂਹ ਦੁਬਾਰਾ ਮੇਰੇ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਬੋਲ ਸ਼੍ਰੀ ਰਾਧੇ ਕ੍ਰਿਸ਼ਨ ਭਗਵਾਨ ਕੀ ਜੈ।